ਚੁੱਕੇ ਹੋ ਤੁਸੀਂ ਤੇ ਮੈਂ ਕਿਹਾ ਜਸਪਾਲ ਸਿੰਘ ਸੰਧੂ। ਲੁਧਿਆਣਾ ਦੇ ਵਿੱਚ ਇੱਕ ਇੱਕ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਲੱਗਿਆਂ ਇੱਕ ਵੱਡੀ ਘਟਨਾ ਵਾਪਰ ਗਈ ਹੈ, ਜਿਸ ਦੇ ਵਿੱਚ ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ, ਕਰੰਟ ਲੱਗਾ ਹੈ ਔਰ ਤਿੰਨ ਜਣੇ ਅਜੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਵੱਡੀ ਘਟਨਾ ਵਾਪਰੀ ਹੈ। ਗੁਰਦੁਆਰਾ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ, ਅੱਠਵੀਂ ਪਾਤਸ਼ਾਹੀ ਦਾ ਇਹ ਗੁਰਦੁਆਰਾ ਸੀ ਧਰਮਪੁਰਾ ਲੁਧਿਆਣਾ ਦੇ ਵਿੱਚ, ਜਿੱਥੇ ਅੱਜ ਇਹ ਸੇਵਾ ਚੱਲ ਰਹੀ ਸੀਗੀ ਚੋਲਾ ਬਦਲਣ ਦੀ। ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾਣਾ ਸੀਗਾ ਔਰ ਚਾਰ ਸੇਵਾਦਾਰ ਜਿਹੜੇ ਇਸ ਕੰਮ ਵਾਸਤੇ ਲੱਗੇ ਹੋਏ ਸੀਗੇ ਔਰ ਜਦੋਂ ਚੋਲਾ ਬਦਲਿਆ ਗਿਆ ਔਰ ਉਸ ਸਮੇਂ ਤੁਹਾਨੂੰ ਦੱਸ ਦਈਏ ਕਿ ਜੋ ਪਾਈਪ ਸੀਗਾ ਉਹ ਤਾਰਾਂ ਦੇ ਨਾਲ ਟੱਚ ਹੋ ਗਿਆ, ਜਿਸ ਕਰਕੇ ਨਿਸ਼ਾਨ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਰੰਟ ਆ ਜਾਂਦਾ ਹੈ ਔਰ ਕਰੰਟ ਆਉਣ ਦੇ ਕਰਕੇ ਇੱਕ ਸੇਵਾਦਾਰ ਜਿਹੜਾ ਚੋਲਾ ਬਦਲ ਰਿਹਾ ਸੀ ਉਸ ਦੀ ਮੌਤ ਹੋ ਚੁੱਕੀ ਹੈ ਔਰ ਬਾਕੀ ਦੇ ਤਿੰਨ ਲੋਕ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਇੱਕ ਵੱਡੀ ਘਟਨਾ ਵਾਪਰੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਸਮੇਂ ਇਹ ਵੱਡੀ ਘਟਨਾ ਵਾਪਰੀ ਹੈ। ਇੱਕ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ, ਜਦਕਿ ਤਿੰਨ ਸੇਵਾਦਾਰ ਜਿਹੜੇ ਹੈ ਉਹ ਗੰਭੀਰ ਹਾਲਤ ਦੇ ਵਿੱਚ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਉੱਥੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ। ਇਸ ਖਬਰ ਤੇ ਵਧੇਰੇ ਜਾਣਕਾਰੀ ਲੈਣੇ ਆ, ਮੇਰੇ ਨਾਲ ਮੇਰੇ ਸਹਿਯੋਗੀ ਨਰਿੰਦਰ ਜੁੜੇ ਹੋਏ ਨੇ ਲੁਧਿਆਣਾ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਪੂਰੀ ਘਟਨਾ ਕਿਵੇਂ ਵਾਪਰੀ। ਜਦੋਂ ਨਿਸ਼ਾਨ ਸਾਹਿਬ ਬਦਲਿਆ ਜਾਣਾ ਸੀ, ਨਵਾਂ ਚੜਾਇਆ ਜਾਣਾ ਸੀ, ਤਾਂ ਫਿਰ ਤਾਰਾਂ ਦੇ ਨਾਲ ਟੱਚ ਕਿਵੇਂ ਹੋ ਗਿਆ, ਕਰੰਟ ਕਿਵੇਂ ਆ ਜਾਂਦਾ, ਤਾਂ ਉਹ ਮੌਕੇ ਤੇ ਮੌਜੂਦ ਹੈਗੇ ਨੇ। ਤਾਂ ਨਰਿੰਦਰ ਜੀ, ਇਹ ਪੂਰੀ ਘਟਨਾ ਦੇ ਬਾਰੇ ਦੇ ਵਿੱਚ ਜ਼ਰੂਰ ਜਾਣਕਾਰੀ ਦਿਓ ਕਿ ਸਾਰੀ ਗੁਰੂ ਘਰ ਦੇ ਵਿੱਚ ਅੱਜ ਘਟਨਾ ਕਿਵੇਂ ਵਾਪਰੀ ਹੈ।
ਅਹ ਬਿਲਕੁਲ, ਦੇਖੋ, ਅੱਜ ਸੰਗਰਾਂਦ ਦਾ ਮਹੀਨਾ ਜਿਹੜਾ ਹੈਗਾ ਵਾ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀਗਾ, ਉਸ ਦੌਰਾਨ ਇਹ ਹਾਦਸਾ ਹੋਇਆ ਵਾ। ਗੁਰਦੁਆਰੇ ਦੇ ਬਿਲਕੁਲ ਬਾਹਰ ਜਿਹੜੀਆਂ ਵਾ ਬਿਜਲੀ ਦੀਆਂ ਤਾਰਾਂ ਨਿਕਲਦੀਆਂ ਨੇ, ਜਿੱਥੇ ਜਿਹੜਾ ਨਿਸ਼ਾਨ ਸਾਹਿਬ ਆ ਉਹ ਬਿਜਲੀ ਦੀ ਤਾਰਾਂ ਦੇ ਨਾਲ ਟੱਚ ਹੋ ਜਾਂਦਾ ਵਾ, ਅਨਬੈਲੈਂਸ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਨਿਸ਼ਾਨ ਸਾਹਿਬ ਹੋ ਜਾਂਦੇ ਨੇ, ਤਾਂ ਉਹ ਬਿਜਲੀ ਤਾਰਾਂ ਨਾਲ ਟੱਚ ਹੋ ਜਾਂਦੇ ਨੇ, ਤਾਂ ਇੱਕ ਸ਼ਰਧਾਲੂ ਜਿਹੜੇ ਨੇ ਉਹਨਾਂ ਦੀ, ਸੇਵਾਦਾਰ ਜਿਹੜੇ ਨੇ ਉਹਨਾਂ ਦੀ ਮੌਕੇ ਤੇ ਹੀ ਮੌਤ ਜਿਹੜੀ ਹੋ ਜਾਂਦੀ ਆ।
ਹੂੰ
ਤਾਂ ਤਿੰਨ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਉਹਨਾਂ ਦੀ ਵੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਆ। ਬਾਰਾਂ ਘੰਟੇ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਜਿਹੜਾ ਵਾ ਰੱਖਿਆ ਗਿਆ ਵਾ। ਤੁਹਾਨੂੰ ਦੱਸ ਦਿੰਦੇ ਕਿ ਗੁਰਦੁਆਰਾ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜਾ ਹੈਗਾ ਵਾ, ਜਿੱਥੇ ਇਹ ਹਾਦਸਾ ਹੋਇਆ ਵਾ। ਸਵੇਰੇ ਚਾਰ ਸੇਵਾਦਾਰ ਅੱਜ ਗੁਰਦੁਆਰਾ ਸਾਹਿਬ ਦੇ ਜਿਹੜੇ ਫਸਟ ਫਲੋਰ ਤੇ ਨਿਸ਼ਾਨ ਸਾਹਿਬ ਬਦਲਣ ਲਈ ਚੜੇ ਸੀਗੇ, ਤਾਂ ਉਸ ਦੌਰਾਨ ਜਦੋਂ ਨਿਸ਼ਾਨ ਸਾਹਿਬ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਉਸਦਾ ਚੋਲਾ ਸਾਹਿਬ ਬਦਲਣਾ ਸੀ, ਉਸ ਦੌਰਾਨ ਜੋ ਅਨਬੈਲੈਂਸ ਜਿਹੜਾ ਵਾ ਨਿਸ਼ਾਨ ਸਾਹਿਬ ਹੋ ਜਾਂਦਾ ਵਾ, ਤਾਂ ਬਿਜਲੀ ਦੀ ਤਾਰਾਂ ਦੇ ਨਾਲ ਇਹ ਟੱਚ ਹੋ ਜਾਂਦਾ ਵਾ। ਇੱਕ ਸੇਵਾਦਾਰ ਜਿਨ੍ਹਾਂ ਦੀ ਮੌਕੇ ਤੇ ਮੌਤ ਹੋਈ ਹੈਗੀ ਆ। ਹਾਲਾਂਕਿ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ, ਸਮੂਹ ਸੰਗਤ ਜਿਹੜੀ ਆ ਮੌਕੇ ਤੇ ਪਹੁੰਚੀ ਆ, ਜਿਨ੍ਹਾਂ ਦਾ ਜਿਹੜੇ ਜਿਹੜੇ ਘਾਇਲ ਹੋਏ ਨੇ ਉਹਨਾਂ ਦਾ ਇਲਾਜ ਜਿਹੜਾ ਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾ ਰਿਹਾ ਵਾ।
ਤਾਂ ਇਹ ਗੌਰਵ ਜੀ, ਜਾਣਕਾਰੀ ਦੇ ਵਿੱਚ ਵਾਧਾ ਕਰਿਓ ਕਿ ਜੋ ਨਿਸ਼ਾਨ ਸਾਹਿਬ ਸੀਗਾ ਉਹ ਅੰਦਰ ਸੀਗਾ ਪਹਿਲੇ ਫਲੋਰ ਤੇ, ਉਹਨੂੰ ਬਾਹਰ ਕੱਢਿਆ ਗਿਆ।
ਦੇਖੋ ਜੀ, ਇਹ ਫਸਟ ਫਲੋਰ ਤੇ ਜਿਹੜੇ ਕਿ ਨਿਸ਼ਾਨ ਸਾਹਿਬ ਹੈਗੇ, ਗੁਰਦੁਆਰਾ ਦੀ ਦੋ ਮੰਜ਼ਿਲਾ ਬਿਲਡਿੰਗ ਹੈਗੀ ਆ, ਤਾਂ ਬਾਬਾ ਜੀ ਦੀ ਸਵਾਰੀ ਜਿਹੜੀ ਹੈ ਦੱਸਿਆ ਰਹੇ ਫਸਟ ਫਲੋਰ ਤੇ ਹੈਗੀ ਆ। ਉਸ ਦੇ ਬਾਹਰ ਹੀ ਇੱਕ ਨਿਸ਼ਾਨ ਸਾਹਿਬ ਜਿਹੜਾ ਵਾ, ਜੋ ਆਪਾਂ ਕਹਿ ਸਕਦੇ ਕਿ ਬਨੇਰੇ ਦੇ ਨਾਲ ਲਗਾਇਆ ਗਿਆ ਵਾ, ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਜਿਹੜੀਆਂ ਹਾਈ ਟੈਂਸ਼ਨ ਤਾਰਾਂ ਨਿਕਲਦੀਆਂ ਨੇ, ਤੇ ਹਰ ਮਹੀਨੇ ਸੰਗਰਾਂਦ ਤੇ ਇਹ ਚੋਲਾ ਸਾਹਿਬ ਜਿਹੜਾ ਵਾ ਬਦਲਿਆ ਜਾਂਦਾ ਵਾ।
ਹੂੰ ਹੂੰ
ਤਾਂ ਅੱਜ ਵੀ ਸੰਗਰਾਂਦ ਦਾ ਮਹੀਨਾ ਸੀਗਾ, ਅੱਜ ਚੋਲਾ ਸਾਹਿਬ ਜਦੋਂ ਬਦਲਿਆ ਜਾ ਰਿਹਾ ਸੀ ਉਸ ਦੌਰਾਨ ਸੇਵਾਦਾਰਾਂ ਕੋਲੋਂ ਜਿਹੜਾ ਨਿਸ਼ਾਨ ਸਾਹਿਬ ਆ ਉਹ ਅਨਬੈਲੈਂਸ ਹੋ ਜਾਂਦਾ ਵਾ, ਤਾਂ ਬਿਜਲੀ ਤਾਰਾਂ ਦੇ ਨਾਲ ਉਹ ਜਦੋਂ ਟੱਚ ਹੁੰਦਾ ਤਾਂ ਇੱਕਦਮ ਝਟਕਾ ਲੱਗਦਾ ਵਾ, ਜਿਸ ਦੌਰਾਨ ਇੱਕ ਸੇਵਾਦਾਰ ਦੇ ਹੱਥ ਦੇ ਵਿੱਚ ਜੋ ਪਾਈਪ ਆ, ਜੋ ਨਿਸ਼ਾਨ ਸਾਹਿਬ ਆ, ਉਹ ਹੱਥ ਦੇ ਵਿੱਚ ਰਹਿੰਦਾ।
ਹੂੰ
ਉਸ ਦੌਰਾਨ ਮੌਕੇ ਤੇ ਹੀ ਉਹਨਾਂ ਦੀ ਜਿਹੜੀ ਆ ਇੱਕ ਝਟਕਾ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਤਿੰਨ ਜਿਹੜੇ ਹੋਰ ਸੇਵਾਦਾਰ ਹੁੰਦੇ ਨੇ ਉਹ ਉਹ ਸਾਈਡ ਤੇ ਜਾ ਕੇ ਗਿਰ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ, ਕਿਉਂਕਿ ਜਦੋਂ ਬਿਜਲੀ ਦਾ ਝਟਕਾ ਲੱਗਦਾ ਤਾਂ ਜੋ ਬਲੱਡ ਸਰਕਲ ਹੁੰਦਾ ਵਾ ਉਹ ਬਿਲਕੁਲ ਜਿਹੜਾ ਵਾ ਉਹ ਉਹ ਡੈਮੇਜ ਕਰਦਾ ਵਾ। ਤਾਂ ਉਸ ਨੂੰ ਲੈ ਕੇ ਹੁਣ ਬਾਰਾਂ ਘੰਟੇ ਦੀ ਡਾਕਟਰ ਦੀ ਨਿਗਰਾਨੀ ਦੇ ਵਿੱਚ ਉਹ ਤਿੰਨ ਸੇਵਾਦਾਰਾਂ ਨੂੰ ਰੱਖਿਆ ਗਿਆ ਵਾ। ਬਾਕੀ ਗੁਰਦੁਆਰਾ ਪ੍ਰਬੰਧਕ ਜਿਹੜੀ ਕਮੇਟੀ ਹੈ, ਜਿਹੜੀ ਉੱਥੇ ਉੱਥੇ ਦੀ ਮੁੱਖ ਕਮੇਟੀ ਹੈਗੀ ਆ, ਉਹ ਮੌਕੇ ਤੇ ਮੌਜੂਦ ਹੈਗੀ ਆ। ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਉਹ ਮੌਕੇ ਤੇ ਮੌਜੂਦ ਹੈਗੇ ਨੇ, ਜਿਨ੍ਹਾਂ ਦਾ ਜਿਹੜੇ ਘਾਇਲ ਹੋਏ ਨੇ ਉਹਨਾਂ ਦਾ ਇਲਾਜ ਜਿਹੜਾ ਵਾ ਗੁਰਦੁਆਰਾ ਕਮੇਟੀ ਵੱਲੋਂ ਕਰਾਇਆ ਜਾ ਰਿਹਾ ਵਾ।
ਗੌਰਵ, ਜਦੋਂ ਇਹ ਵੀ ਆਉਂਦੀ ਹੈ ਗੱਲ ਕਿ ਤਾਰਾਂ ਜਿਹੜੀਆਂ ਉਹ ਲੰਘਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਇਹਦੇ ਵਿੱਚ ਬਿਜਲੀ ਆ ਰਹੀ ਹੈ, ਤਾਂ ਉਹ ਬਿਜਲੀ ਉਹਨੇ ਸਮੇਂ ਲਈ ਕੱਟ ਨਹੀਂ ਕੀਤੀ ਜਾ ਸਕਦੀ ਸੀਗੀ ਕਿ ਇੱਥੇ ਸਾਵਧਾਨੀ ਵਰਤੀ ਜਾ ਸਕੇ? ਇਹ ਕਮੇਟੀ ਨੂੰ ਚਾਹੀਦਾ ਨਹੀਂ ਸੀਗਾ? ਇਸ ਬਾਰੇ ਦੇ ਵਿੱਚ ਕੋਈ ਗੱਲਬਾਤ ਹੋਈ ਹੈ?
ਬਿਲਕੁਲ, ਦੇਖੋ ਕਮੇਟੀ ਨੇ ਕਿਹਾ ਕਿ ਅਸੀਂ ਇੱਕ ਲਿਖਤੀ ਜਿਹੜਾ ਵਾ ਬਿਜਲੀ ਵਿਭਾਗ ਨੂੰ ਲਿਖ ਕੇ ਦਿੱਤਾ ਹੈ ਵਾ, ਲੋਕਲ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੈ ਵਾ ਕਿ ਇਸ ਦੀਆਂ ਤਾਰਾਂ ਜਿਹੜੀਆਂ ਵਾ ਗੁਰਦੁਆਰਾ ਸਾਹਿਬ ਤੋਂ ਹਟਾਈਆਂ ਜਾਣ ਜਾਂ ਇਸ ਨੂੰ ਕਵਰ ਕਰਾਇਆ ਜਾਵੇ।
ਹੂੰ
ਇਸ ਬਾਰੇ ਜਿਹੜਾ ਕਮੇਟੀ ਵੱਲੋਂ ਲਿਖ ਕੇ ਪਹਿਲਾਂ ਹੀ ਦਿੱਤਾ ਗਿਆ ਸੀ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਸ ਦੀਆਂ ਕਾਪੀਆਂ ਵੀ ਹੈਗੀਆਂ ਨੇ।
ਠੀਕ ਹੈ,
ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਵਾ ਬਿਜਲੀ ਵਿਭਾਗ ਨੂੰ ਲਿਖ ਕੇ ਦਿੱਤਾ, ਪਰ ਉਹ ਉਹ ਬਾਰ-ਬਾਰ ਇਸ ਦੀ ਸ਼ਿਕਾਇਤ ਕਰਨ ਤੋਂ ਬਾਅਦ ਵੀ ਇਸ ਦੀਆਂ ਤਾਰਾਂ ਜਿਹੜੀਆਂ ਵਾ ਨਹੀਂ ਹਟਾਈਆਂ ਜਾ ਰਹੀਆਂ ਸੀ। ਤਾਂ ਹਰ ਮਹੀਨੇ ਜਿਵੇਂ ਦੱਸਦੇ ਕਿ ਅਸੀਂ ਇਹ ਹਰ ਮਹੀਨੇ ਹੀ ਇਸ ਨੂੰ ਇਸ ਦਾ ਚੋਲਾ ਸਾਹਿਬ ਜਿਹੜਾ ਵਾ ਚੇਂਜ ਕਰਦੇ ਹਾਂ, ਪਰ ਇਸ ਵਾਰ ਜਿਹੜਾ ਵਾ ਅਨਬੈਲੈਂਸ ਹੋਣ ਕਰਕੇ ਹਾਦਸਾ ਹੋ ਗਿਆ ਵਾ। ਮੌਕੇ ਤੇ ਜਿਹੜਾ ਹਲਕੇ ਦੇ ਵਿਧਾਇਕ ਨੇ ਅਸ਼ੋਕ ਪ੍ਰਕਾਸ਼ ਪੱਪੀ ਉਹ ਵੀ ਪਹੁੰਚੇ ਸੀ, ਉਹਨਾਂ ਨੇ ਵੀ ਅਸੀਂ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਜੋ ਸ਼ਿਕਾਇਤ ਗੁਰਦੁਆਰਾ ਕਮੇਟੀ ਵੱਲੋਂ ਦਿੱਤੀ ਗਈ ਉਸ ਦੀ ਅਸੀਂ ਜਾਂਚ ਵੀ ਕਰਾਵਾਂਗੇ, ਜੋ ਉਹਨਾਂ ਦੀ ਮੰਗ ਆ ਉਹ ਅਸੀਂ ਜਿਹੜੀ ਉਹ ਪੂਰੀ ਕਰਾ ਦਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਸਹਿਯੋਗੀ ਨਾਲ ਜੁੜੇ ਸੀਗੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਬਾਬਤ ਗੁਰਦੁਆਰਾ ਦੀ ਕਮੇਟੀ ਨੇ ਲਿਖ ਕੇ ਸ਼ਿਕਾਇਤ ਵੀ ਦਿੱਤੀ ਹੋਈ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਨੇ, ਇਹਨਾਂ ਨੂੰ ਜਿਹੜਾ ਇੱਥੋਂ ਬਾਹਰ ਸ਼ਿਫਟ ਕੀਤਾ ਜਾਵੇ ਬਿਜਲੀਆਂ ਦੀਆਂ ਤਾਰਾਂ ਨੂੰ, ਕਿਉਂਕਿ ਜਦੋਂ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਹੁੰਦਾ ਤਾਂ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ ਦੇ ਉੱਪਰ ਚੋਲਾ ਸਾਹਿਬ ਜਿਹੜਾ ਆ ਨਿਸ਼ਾਨ ਸਾਹਿਬ ਦਾ, ਉਹ ਬਦਲਿਆ ਜਾਂਦਾ ਹੈ। ਸੋ ਇਸ ਸਮੇਂ ਖਤਰਾ ਰਹਿੰਦਾ ਹੈ ਕਿਉਂਕਿ ਪਹਿਲੇ ਫਲੋਰ ਤੇ ਨਿਸ਼ਾਨ ਸਾਹਿਬ ਜਿਹੜਾ ਉਹ ਹੈਗਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਪਹਿਲੇ ਫਲੋਰ ਤੇ ਹੀ ਸ੍ਰੀ Guru Granth Sahib Ji ਦਾ ਪ੍ਰਕਾਸ਼ ਜਿਹੜਾ ਉਹ ਰੱਖਿਆ ਹੋਇਆ ਹੈ। ਤਾਂ ਜਦੋਂ ਵੀ ਸੰਗਰਾਂਦ ਦਾ ਦਿਹਾੜਾ ਆਉਂਦਾ ਹੈ ਤਾਂ ਕਮੇਟੀ ਜਿਹੜੀ ਹੈ ਉਹ ਨਿਸ਼ਾਨ ਸਾਹਿਬ ਦਾ ਚੋਲਾ ਜਿਹੜਾ ਆ ਉਹ ਬਦਲਦੀ ਹੈ, ਤਾਂ ਸੇਵਾਦਾਰ ਜਿਹੜੇ ਇਸ ਕੰਮ ਦੇ ਵਾਸਤੇ ਲੱਗਦੇ ਨੇ। ਤਾਂ ਇਸ ਵਾਰ ਵੀ ਇੰਜ ਹੀ ਹੋਇਆ ਕਿ ਸੇਵਾਦਾਰ ਚਾਰ ਜਿਹੜੇ ਹੈ ਉਹ ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਨੇ, ਪਰ ਇੰਨੀ ਦੇਰ ਨੂੰ ਅਨਬੈਲੈਂਸ ਹੋ ਕੇ ਨਿਸ਼ਾਨ ਸਾਹਿਬ ਜਿਹੜਾ ਆ ਉਹ ਬਿਜਲੀ ਦੀਆਂ ਤਾਰਾਂ ਦੇ ਨਾਲ ਟੱਚ ਕਰ ਜਾਂਦਾ ਹੈ, ਜਿਸ ਤੋਂ ਬਾਅਦ ਨਿਸ਼ਾਨ ਸਾਹਿਬ ਦੇ ਵਿੱਚ ਕਰੰਟ ਆ ਗਿਆ ਤੇ ਜਿਹੜੇ ਚਾਰ ਸੇਵਾਦਾਰ ਸੀ ਉਹਨਾਂ ਨੂੰ ਕਰੰਟ ਲੱਗਿਆ। ਇੱਕ ਸੇਵਾਦਾਰ ਦੀ ਤਾਂ ਕਰੰਟ ਲੱਗਣ ਦੇ ਨਾਲ ਮੌਕੇ ਤੇ ਹੀ ਮੌਤ ਹੋ ਗਈ ਔਰ ਜਿਹੜੇ ਤਿੰਨ ਸੇਵਾਦਾਰ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਗੁਰਦੁਆਰਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਤਸ਼ਾਹੀ ਅੱਠਵੀਂ ਦਾ ਗੁਰਦੁਆਰਾ ਸਾਹਿਬ ਹੈ, ਸਿੰਘ ਸਭਾ ਧਰਮਪੁਰਾ ਲੁਧਿਆਣਾ ਦੇ ਵਿੱਚ, ਜਿੱਥੇ ਅੱਜ ਤੜਕਸਾਰ ਇਹ ਵੱਡੀ ਘਟਨਾ ਵਾਪਰੀ ਹੈ। ਸੰਗਰਾਂਦ ਦੇ ਦਿਹਾੜੇ ਤੇ ਘਟਨਾ ਵਾਪਰੀ, ਇੱਕ ਸੇਵਾਦਾਰ ਦੀ ਗੁਰੂ ਘਰ ਦੇ ਵਿੱਚ ਹੀ ਮੌਤ ਹੋ ਗਈ। ਸੇਵਾ ਕਰਦੇ ਸਮੇਂ ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਸਮੇਂ ਉਹਨਾਂ ਨੂੰ ਕਰੰਟ ਲੱਗ ਜਾਂਦਾ ਹੈ, ਜਦਕਿ ਤਿੰਨ ਸੇਵਾਦਾਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।